ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਜੰਤੂਆਂ ਵਿੱਚ ਪੋਸ਼ਣ। ਸੋ ਬੱਚਿਓ, ਇਸ ਪੂਰੇ ਅਭਿਆਸ ਨੂੰ ਪੜ੍ਹਨ ਤੇ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਰਾਹੀਂ ਅਸੀਂ ਇਹ ਕੰਮ ਕਰਾਂਗੇ। ਸੋ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਪਹਿਲੇ ਦਸ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਸਾਰੇ ਸਵਾਲ ਅਤੇ ਉਹਦੇ ਹੱਲ, ਉਹਦੇ ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਸਵਾਲਾਂ ਜਵਾਬਾਂ ਨੂੰ ਆਪਣੇ ਆਪ ਬਿਨਾਂ ਦੇਖੇ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਤਿੰਨ ਪਲੇਲਿਸਟਾਂ ਹੋਰ ਹੈਗੀਆਂ। ਤੁਸੀਂ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ਤਿੰਨ ਹੋਰ ਪਲੇਲਿਸਟਾਂ ਸੱਤਵੀਂ ਦੀਆਂ। ਇੱਕ ਹੈਗੀ ਸੱਤਵੀਂ ਗਣਿਤ, ਦੂਜੀ ਹੈਗੀ ਹੈ ਸੈਵਨਥ ਇੰਗਲਿਸ਼ ਤੇ ਤੀਜੀ ਹੈਗੀ ਸੈਵਨਥ ਮੈਥ ਇੰਗਲਿਸ਼ ਮੀਡੀਅਮ ਦੇ ਵਿੱਚ। ਸੋ ਤੁਹਾਡੀਆਂ ਅੰਗਰੇਜ਼ੀ ਦੀਆਂ, ਇੰਗਲਿਸ਼ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਬੱਚਿਆਂ ਨੂੰ ਪਹਿਲਾ ਸਵਾਲ ਜਿਹੜਾ ਹੈਗਾ, ਕਹਿੰਦੇ ਜੰਤੂਆਂ ਦੇ ਪੋਸ਼ਣ ਬਾਰੇ ਤੁਸੀਂ ਕੀ ਜਾਣਦੇ ਹੋ? ਸੋ ਜੰਤੂਆਂ ਦੇ ਪੋਸ਼ਣ ਬਾਰੇ ਤਿੰਨ ਮੁੱਖ ਗੱਲਾਂ ਹਨ। ਪਹਿਲੀ, ਜੰਤੂ ਪੌਦਿਆਂ ਵਾਂਗ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ। ਦੂਜੀ ਗੱਲ, ਜੰਤੂ ਸਿੱਧੇ ਜਾਂ ਅਸਿੱਧੇ ਤੌਰ ਤੇ ਆਪਣੇ ਭੋਜਨ ਲਈ ਪੌਦਿਆਂ ਤੇ ਨਿਰਭਰ ਹਨ। ਤੇ ਤੀਜੀ ਗੱਲ ਹੈ ਬੱਚਿਓ, ਜੰਤੂ ਗੁੰਝਲਦਾਰ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਕੰਪਲੈਕਸ, ਖਾਣ ਯੋਗ ਪਦਾਰਥ ਖਾਂਦੇ ਹਨ ਅਤੇ ਉਹਨਾਂ ਨੂੰ ਸਰਲ, ਜਿਹਨੂੰ ਅੰਗਰੇਜ਼ੀ 'ਚ ਕਹਾਂਗੇ ਸਿੰਪਲ, ਪਦਾਰਥਾਂ ਵਿੱਚ ਤੋੜਦੇ ਹਨ ਤੇ ਇਸ ਨੂੰ ਪਾਚਨ ਕਿਹਾ ਜਾਂਦਾ ਹੈ। ਪਾਚਨ ਦਾ ਮਤਲਬ ਹੈ ਡਾਈਜੈਸ਼ਨ, ਜਿਹਨੂੰ ਕਹਿੰਦੇ ਹਜ਼ਮਾ, ਹਾਜ਼ਮਾ। ਠੀਕ ਹੈ, ਅੱਗੇ ਚਲੀਏ। ਸਵਾਲ ਨੰਬਰ ਦੂਜਾ, ਭੋਜਨ ਦੀਆਂ ਆਦਤਾਂ ਦੇ ਮੁਤਾਬਕ ਜੰਤੂ ਕਿੰਨੇ ਕਿਸਮ ਦੇ ਹੁੰਦੇ ਹਨ? ਸੋ ਉੱਤਰ ਹੈਗਾ, ਭੋਜਨ ਦੀਆਂ ਆਦਤਾਂ ਦੇ ਮੁਤਾਬਕ ਜੰਤੂ ਤਿੰਨ ਕਿਸਮ ਦੇ ਹੁੰਦੇ ਹਨ। ਪਹਿਲਾ ਸ਼ਾਕਾਹਾਰੀ, ਜਿਹਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ Herbivores. ਉਹ ਜੰਤੂ ਜੋ ਸਿਰਫ ਪੌਦਿਆਂ ਤੋਂ ਆਪਣਾ ਭੋਜਨ ਪ੍ਰਾਪਤ ਕਰਦੇ ਹਨ, ਪੱਠੇ, ਫਲੀਆਂ, ਫਲ, ਸਬਜ਼ੀਆਂ, ਦਾਲਾਂ। ਠੀਕ ਹੈ, ਉਦਾਹਰਨ ਦੇ ਤੌਰ ਤੇ ਗਾਂ, ਮੱਝ, ਬੱਕਰੀ, ਹਿਰਨ, ਭੇਡ ਆਦਿ। ਦੂਜਾ ਆ ਗਿਆ ਮਾਸਾਹਾਰੀ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ Carnivores. ਉਹ ਜੰਤੂ ਜੋ ਸਿਰਫ ਦੂਜੇ ਜੰਤੂਆਂ ਨੂੰ ਖਾ ਕੇ ਆਪਣਾ ਨਿਰਵਾਹ ਕਰਦੇ ਹਨ। ਉਹ ਪੱਤੀਆਂ, ਫਲ, ਘਾਹ, ਫੂਸ ਕੁਛ ਨਹੀਂ ਖਾਂਦੇ। ਉਦਾਹਰਨ ਦੇ ਤੌਰ ਤੇ ਸ਼ੇਰ, ਚੀਤਾ, ਬਾਘ ਆਦਿ। ਠੀਕ ਹੈ, ਤੀਜਾ ਬੱਚੋ ਸਰਬ-ਆਹਾਰੀ। ਸਰਬ-ਆਹਾਰੀ ਮਨੇ ਉਹ ਪੌਦੇ ਵੀ ਖਾ ਲੈਂਦੇ ਨੇ ਤੇ ਜਾਨਵਰ ਵੀ ਖਾ ਲੈਂਦੇ ਨੇ। ਭਾਵ ਉਹ ਜੰਤੂ ਜੋ ਪੌਦੇ ਅਤੇ ਜੰਤੂ ਦੋਵੇਂ ਖਾਂਦੇ ਹਨ। ਉਦਾਹਰਨ ਕੁੱਤਾ। ਕੁੱਤਾ ਅਸੀਂ ਦੇਖਦੇ ਹਾਂ ਬੱਚਿਓ, ਘਰ 'ਚ ਦਾਲ ਰੋਟੀ ਵੀ ਖਾ ਲੈਂਦਾ ਤੇ ਅੰਡਾ ਮੀਟ ਵੀ ਖਾ ਲੈਂਦਾ। ਬਿੱਲੀ ਦਾ ਵੀ ਇੱਦਾਂ ਹੀ ਹੈ, ਭਾਲੂ ਵੀ ਇੱਦਾਂ ਹੀ ਹੈ ਤੇ ਮਨੁੱਖ ਵੀ ਬੜੇ ਨੇ ਜਿਹੜੇ ਇਕੱਲੇ ਸ਼ਾਕਾਹਾਰੀ ਵੀ ਨੇ, ਸਿਰਫ ਸ਼ਾਕਾਹਾਰੀ ਨੇ, ਤੇ ਕਈ ਐਸੇ ਨੇ ਮਾਸਾਹਾਰੀ ਜੋ ਦਾਲ ਸਬਜ਼ੀਆਂ ਵੀ ਖਾਂਦੇ ਨੇ ਤੇ ਨਾਲ ਮਾਸ ਵੀ ਖਾਂਦੇ ਨੇ। ਸੋ ਮਨੁੱਖ ਵੀ ਓਮਨੀਵੋਰ ਹੈਗਾ। ਠੀਕ ਹੈ, ਅੱਗੇ ਚਲੀਏ।
ਤੀਜਾ ਸਵਾਲ, ਜੰਤੂਆਂ ਵਿੱਚ ਪੋਸ਼ਣ ਕਿੰਨੇ ਕਿਸਮ ਦਾ ਹੁੰਦਾ ਹੈ? ਸੋ ਜਵਾਬ ਹੈ ਸਾਰੇ ਜੰਤੂ ਪਰਪੋਸ਼ੀ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਹੈਟਰੋਟ੍ਰੋਫਸ। ਇਹ ਸ਼ਬਦ ਅਸੀਂ ਪਹਿਲੇ ਅਧਿਆਇ ਵਿੱਚ ਸਿੱਖ ਚੁੱਕੇ ਹਾਂ। ਪਰਪੋਸ਼ੀ, ਸਾਰੇ ਜੰਤੂ ਪਰਪੋਸ਼ੀ ਹੁੰਦੇ ਹਨ ਅਤੇ ਇਹ ਪੋਸ਼ਣ ਤਿੰਨ ਕਿਸਮ ਦਾ ਹੁੰਦਾ ਹੈ। ਪਹਿਲਾ ਹੈ ਮ੍ਰਿਤਜੀਵੀ ਪੋਸ਼ਣ, ਜਿਹਨੂੰ ਕਿਹਾ ਜਾਂਦਾ ਹੈ Saprophytic Nutrition. ਦੂਜਾ ਹੈ ਪਰਜੀਵੀ ਪੋਸ਼ਣ, ਜਿਹਨੂੰ ਕਿਹਾ ਜਾਂਦਾ ਹੈ Parasitic Nutrition, ਤੇ ਤੀਜਾ ਹੈ ਪ੍ਰਾਣੀਵਤ ਪੋਸ਼ਣ, ਜਿਹਨੂੰ ਕਿਹਾ ਜਾਂਦਾ Holozoic Nutrition. ਠੀਕ ਹੈ, ਅੱਗੇ ਚਲੀਏ। ਚੌਥਾ, ਹੁਣ ਅਸੀਂ ਇਹਨਾਂ ਦਾ ਵਿਸਤਾਰ ਦੇਖਦੇ ਹਾਂ। ਮ੍ਰਿਤਜੀਵੀ ਪੋਸ਼ਣ ਬਾਰੇ ਲਿਖੋ। ਸੋ ਮ੍ਰਿਤਜੀਵੀ ਪੋਸ਼ਣ, ਜਿਹਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ ਹੈ Saprophytic Nutrition ਜਿਹੜਾ ਹੁੰਦਾ ਹੈ, ਇਸ ਵਿੱਚ ਜੰਤੂ ਆਪਣਾ ਪੋਸ਼ਣ ਮ੍ਰਿਤ ਜੀਵਾਂ, ਮਰੇ ਹੋਏ ਜੀਵ ਅਤੇ ਗਲੇ ਸੜੇ ਜੈਵਿਕ ਪਦਾਰਥਾਂ ਤੋਂ ਪ੍ਰਾਪਤ ਕਰਦੇ ਹਨ। ਗਲੀਆਂ ਸੜੀਆਂ ਸਬਜ਼ੀਆਂ ਹੋ ਗਈਆਂ ਜਾਂ ਹੋਰ ਚੀਜ਼ਾਂ ਹੋ ਗਈਆਂ, ਹਨਾ। ਉਹ ਐਂਜ਼ਾਈਮਾਂ ਰਾਹੀਂ, ਐਂਜ਼ਾਈਮਸ ਦਾ ਰਿਸਾਵ ਕਰਕੇ, ਐਂਜ਼ਾਈਮਾਂ ਦਾ ਰਿਸਾਵ ਕਰਕੇ ਜੈਵਿਕ ਪਦਾਰਥਾਂ ਨੂੰ ਘੋਲ ਬਣਾ ਕੇ ਸੋਖਦੇ ਹਨ। ਉਹ ਜੀਵ ਕੀ ਕਰਦੇ ਨੇ? ਮ੍ਰਿਤ ਜੀਵੀ ਜਿਹੜੇ ਪੋਸ਼ਣ ਵਾਲੇ ਨੇ, ਉਹ ਕੁਛ ਐਂਜ਼ਾਈਮ ਛੱਡਦੇ ਨੇ, ਉਹਦੇ ਨਾਲ ਜਿਹੜੇ ਮਰੇ ਹੋਏ ਜੀਵ ਨੇ ਜਾਂ ਗਲੇ ਸੜੇ ਜੈਵਿਕ ਪਦਾਰਥ ਨੇ, ਉਹ ਘੁਲ ਜਾਂਦੇ ਨੇ, ਉਹ ਜੂਸ ਜਿਹਾ ਬਣ ਜਾਂਦਾ, ਜੈਲੀ ਜਿਹੀ ਬਣ ਜਾਂਦੀ ਹੈ। ਫਿਰ ਉਹਨਾਂ ਨੂੰ ਸੋਖਦੇ ਨੇ, ਚੂਸਦੇ ਨੇ, ਉੱਧਰੋਂ ਦੀ ਆਪਣਾ ਪੋਸ਼ਣ ਪ੍ਰਾਪਤ ਕਰਦੇ ਨੇ। ਇਸ ਤਰ੍ਹਾਂ ਦੇ ਪਾਚਨ, ਡਾਈਜੈਸ਼ਨ ਨੂੰ ਸੈੱਲ ਤੋਂ ਬਾਹਰੀ ਪਾਚਨ ਕਿਹਾ ਜਾਂਦਾ। ਸੈੱਲ ਤੋਂ ਬਾਹਰ ਹੁੰਦਾ ਪਾਚਨ ਇਹ ਵਾਲਾ, ਐਕਸਟਰਾ ਸੈਲੂਲਰ ਡਾਈਜੈਸ਼ਨ, ਕਿਉਂਕਿ ਜਿਹੜਾ ਘੋਲਣ ਦਾ ਕੰਮ ਹੈ, ਪੂਰਾ ਘੋਲ ਬਣਾਉਣ ਦਾ, ਉਹ ਜੀਵ ਤੋਂ ਬਾਹਰ ਹੀ ਹੋ ਜਾਂਦਾ ਤੇ ਫਿਰ ਘੁਲੀ ਹੋਈ ਚੀਜ਼ ਨੂੰ ਸੋਖਦਾ। ਉਦਾਹਰਣ ਉੱਲੀ ਅਤੇ ਕੁਝ ਬੈਕਟੀਰੀਆ ਇਸ ਕਿਸਮ ਦੇ ਜਿਹੜੇ ਮ੍ਰਿਤ ਜੀਵੀ ਪੋਸ਼ਣ ਦੇ ਉਹਨਾਂ ਦਾ ਹੁੰਦਾ ਇੱਦਾਂ ਦਾ। ਠੀਕ ਹੈ। ਫਿਰ ਆ ਗਿਆ ਪੰਜਵਾਂ, ਪਰਜੀਵੀ ਪੋਸ਼ਣ ਬਾਰੇ ਤੁਸੀਂ ਕੀ ਜਾਣਦੇ ਹੋ? ਪਰਜੀਵੀ ਪੋਸ਼ਣ ਜਿਹਨੂੰ ਕਿਹਾ ਜਾਂਦਾ Parasitic Nutrition, ਇਹਦੇ ਵਿੱਚ ਪਰਜੀਵੀ, ਪਰਜੀਵੀ ਕੌਣ ਹੁੰਦਾ? ਪੈਰਾਸਾਈਟ, ਅੰਗਰੇਜ਼ੀ ਕਹਿੰਦੇ ਪੈਰਾਸਾਈਟ, ਕਿਸੇ ਹੋਰ ਮੇਜ਼ਬਾਨ ਜੀਵ ਤੋਂ, ਮੇਜ਼ਬਾਨ ਹੁੰਦਾ ਹੋਸਟ, ਜੀਵ ਤੋਂ ਪੋਸ਼ਣ ਪ੍ਰਾਪਤ ਕਰਦਾ ਹੈ, ਆਪ ਕੁਛ ਕੰਮ ਨਹੀਂ ਕਰਦਾ, ਦੂਜੇ ਤੋਂ ਖਾਣਾ ਪ੍ਰਾਪਤ ਕਰਦਾ ਹੈ। ਜਦੋਂ ਪਰਜੀਵੀ ਮੇਜ਼ਬਾਨ ਜੀਵ ਦੇ ਸਰੀਰ ਤੇ ਬਾਹਰ ਰਹਿ ਕੇ ਪੋਸ਼ਣ ਪ੍ਰਾਪਤ ਕਰਦਾ ਹੈ ਤਾਂ ਉਸਨੂੰ ਬਾਹਰੀ ਪਰਜੀਵੀ ਕਿਹਾ ਜਾਂਦਾ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਐਕਟੋਪੈਰਾਸਾਈਟ। ਐਕਟੋਪੈਰਾਸਾਈਟ ਮਤਲਬ ਬਾਹਰ ਰਹਿ ਕੇ। ਉਦਾਹਰਣ ਜੂਆਂ, ਜੂਆਂ ਸਾਡੇ ਸਿਰ 'ਚ ਜਾਂ ਸਰੀਰ ਦੇ ਹੋਰ ਅੰਗਾਂ 'ਤੇ ਪੈ ਜਾਂਦੀਆਂ ਨੇ ਤੇ ਉੱਥੋਂ ਹੀ ਚਮੜੀ ਵਿੱਚੋਂ ਖੂਨ ਚੂਸਦੀਆਂ ਨੇ, ਖੁਰਾਕ ਲੈਂਦੀਆਂ ਨੇ। ਅਤੇ ਜੋਂਕ, ਜੋਂਕ ਵੀ ਇੱਦਾਂ ਹੀ ਕਰਦੀ ਹੈ, ਕਈ ਵਾਰ ਕਿਤੇ ਖੇਤਾਂ ਖੂਤਾਂ ਜਾਓ, ਉਹ ਲੱਤ 'ਤੇ ਚੜ੍ਹ ਜਾਂਦੀ ਹੈ ਤੇ ਉੱਧਰੋਂ ਦੀ ਖੂਨ ਵਗਦਾ ਨਜ਼ਰ ਆਉਂਦਾ, ਉਹ ਖੂਨ ਚੂਸਦੀ ਹੈ। ਠੀਕ ਹੈ, ਇਹ ਹੈਗੇ ਨੇ ਬਾਹਰੀ ਪਰਜੀਵੀ, ਜਿਹਨੂੰ ਕਹਿੰਦੇ ਐਕਟੋਪੈਰਾਸਾਈਟ। ਅਤੇ ਜਦੋਂ ਪਰਜੀਵੀ ਮੇਜ਼ਬਾਨ ਜੀਵ ਦੇ ਸਰੀਰ ਦੇ ਅੰਦਰ ਰਹਿ ਕੇ ਪੋਸ਼ਣ ਪ੍ਰਾਪਤ ਕਰਦਾ ਹੈ ਤਾਂ ਉਸਨੂੰ ਅੰਦਰੂਨੀ ਪਰਜੀਵੀ ਐਂਡੋਪੈਰਾਸਾਈਟ ਕਿਹਾ ਜਾਂਦਾ ਹੈ। ਉਦਾਹਰਣ ਕਿਹੜਾ? ਗੋਲ ਕਿਰਮ, ਰਾਊਂਡ ਵਾਰਮ, ਜਿਹਨੂੰ ਅਸੀਂ ਮਲੱਪ ਕਹਿ ਦਿੰਦੇ ਹਾਂ, ਢਿੱਡ ਵਿੱਚ ਕੀੜੇ ਪੈ ਜਾਂਦੇ ਨੇ। ਸੋ ਜਿਹੜਾ ਬੰਦਾ ਖੁਰਾਕ ਖਾਂਦਾ ਉਹ ਉਹਨੂੰ ਖਾਈ ਜਾਂਦੇ ਨੇ ਤੇ ਬੰਦਾ ਕਹਿੰਦਾ ਇਹਨੂੰ ਲੱਗਦਾ ਨਹੀਂ ਹੈਗਾ ਨਾ, ਕਮਜ਼ੋਰ ਹੋ ਜਾਂਦਾ ਬੰਦਾ।
ਅਤੇ ਫੀਤਾ ਕਿਰਮ, ਜਿਹਨੂੰ ਕਹਿੰਦੇ ਟੇਪ ਵਰਮ, ਟੇਪ ਵਰਮ ਹੁੰਦਾ ਬੱਚਿਓ, ਟੇਪ ਵਰਗੇ ਲੱਗਦੇ ਨੇ, ਜਿਹਦਾ ਫੀਤਾ ਨਹੀਂ ਹੁੰਦਾ ਨਾਪਣ ਵਾਲਾ, ਉਹਦੇ ਵਰਗੀ ਉਹਦੀ ਸ਼ਕਲ ਹੁੰਦੀ ਹੈਗੀ ਹੈ। ਤੁਹਾਡੀ ਕਿਤਾਬ ਵਿੱਚ ਟੇਪ ਵਰਮ ਦੀ ਤੇ ਰਾਉਂਡ ਵਰਮ ਦੋਨਾਂ ਦੀ ਤਸਵੀਰਾਂ ਦਿੱਤੀਆਂ ਹੋਈਆਂ, ਤੁਸੀਂ ਉਹ ਤਸਵੀਰ ਜ਼ਰੂਰ ਦੇਖੋ। ਫਿਰ ਆ ਗਿਆ ਬੱਚੋ ਛੇਵਾਂ, ਪ੍ਰਾਣੀਵਤ ਪੋਸ਼ਣ ਤੋਂ ਤੁਸੀਂ ਕੀ ਸਮਝਦੇ ਹੋ? ਤੀਸਰਾ ਪੋਸ਼ਣ, ਪ੍ਰਾਣੀਵਤ ਪੋਸ਼ਣ ਜਿਹਨੂੰ ਕਹਿੰਦੇ Holozoic Nutrition ਵਿੱਚ ਗੁੰਝਲਦਾਰ ਕੰਪਲੈਕਸ ਭੋਜਨ ਸਰੀਰ ਅੰਦਰ ਲਿਜਾਇਆ ਜਾਂਦਾ ਹੈ ਤੇ ਫਿਰ ਐਂਜ਼ਾਈਮਾਂ ਰਾਹੀਂ, ਐਂਜ਼ਾਈਮਾਂ ਦੀ ਮਦਦ ਨਾਲ ਸਧਾਰਨ ਘੁਲਣਸ਼ੀਲ ਯੌਗਿਕਾਂ, ਘੁਲਣ ਸਧਾਰਨ ਮੈਨੇ ਸਿੰਪਲ, ਘੁਲਣਸ਼ੀਲ ਦਾ ਮਤਲਬ ਸੋਲਿਊਬਲ ਤੇ ਯੌਗਿਕ ਮੈਨੇ ਹੋ ਗਿਆ ਕੰਪਾਊਂਡਸ, ਯੌਗਿਕਾਂ ਦੇ ਰੂਪ ਵਿੱਚ ਤੋੜਿਆ ਜਾਂਦਾ ਹੈ। ਕੰਪਲੈਕਸ ਨੂੰ, ਗੁੰਝਲਦਾਰ ਨੂੰ ਸਰਲ ਪਦਾ ਸਰਲ ਪਦਾਰਥਾਂ 'ਚ ਤੋੜਿਆ ਜਾਂਦਾ ਹੈ। ਉਦਾਹਰਣ ਅਮੀਬਾ ਵੀ ਇੱਦਾਂ ਹੀ ਕਰਦਾ ਹੈ, ਮਨੁੱਖ ਵੀ ਇੱਦਾਂ ਹੀ ਕਰਦਾ ਹੈ, ਗਾਂ, ਸ਼ੇਰ, ਇੱਲ ਸਾਰੇ ਜਾਨਵਰ ਇੱਦਾਂ ਹੀ ਖਾਂਦੇ ਨੇ, ਕੰਪਲੈਕਸ ਚੀਜ਼ਾਂ ਖਾਂਦੇ ਨੇ, ਸਰੀਰ ਅੰਦਰ ਲੈ ਜਾਂਦੇ ਨੇ, ਫਿਰ ਐਂਜ਼ਾਈਮਾਂ ਦੇ ਰਾਹੀਂ ਉਹਨੂੰ ਸਰਲ ਪਦਾਰਥਾਂ 'ਚ ਤੋੜਦੇ ਨੇ। ਸੱਤਵਾਂ ਆ ਗਿਆ ਲਾਰ ਰਸ। ਸਾਡੇ ਜੀਭ 'ਚੋਂ ਲਾਰ ਨਿਕਲਦੀ ਜਦੋਂ ਖਾਂਦੇ ਹਾਂ, ਜਦੋਂ ਸਾਡੇ ਦਿਮਾਗ 'ਚ ਕੋਈ ਗੱਲ ਕਰਦਾ, ਕੋਈ ਗੁਲਾਬ ਜਾਮਣ ਦੀ ਜਾਂ ਚਟਪਟੀ ਚੀਜ਼ ਦੀ ਗੱਲ ਕਰਦਾ ਤੇ ਮੂੰਹ 'ਚ ਸਾਡੇ ਬੱਚੇ ਉਹ ਕੀ ਕਹਿੰਦੇ ਪਾਣੀ ਆ ਜਾਂਦਾ ਨਾ, ਨਿਕਲ ਆਉਂਦਾ, ਉਹਨੂੰ ਕਹਿੰਦੇ ਲਾਰ। ਸੋ ਕਹਿੰਦੇ ਲਾਰ ਰਸ ਵਿੱਚ ਮੌਜੂਦ ਐਂਜ਼ਾਈਮ ਦਾ ਨਾਂ ਅਤੇ ਕੰਮ ਲਿਖੋ। ਉਹਦੇ ਵਿੱਚ ਇੱਕ ਐਂਜ਼ਾਈਮ ਹੁੰਦਾ ਲਾਰ ਦੇ ਵਿੱਚ ਤੇ ਉਹਦਾ ਖਾਸ ਕੰਮ ਹੁੰਦਾ ਹੈ। ਇਹ ਬੱਚੋ ਬੜਾ ਵਧੀਆ ਸਵਾਲ ਹੈ ਤੇ ਚੰਗੀ ਤਰ੍ਹਾਂ ਯਾਦ ਕਰ ਲਿਓ। ਸੋ ਲਾਰ ਰਸ ਵਿੱਚ ਮੌਜੂਦ ਐਂਜ਼ਾਈਮ ਦਾ ਨਾਂ ਐਮੀਲੇਜ਼ ਹੈ, ਐਮੀਲੇਜ਼, A M Y L A S E, ਤੇ ਅੰਗਰੇ ਪੰਜਾਬੀ 'ਚ ਇੱਦਾਂ ਲਿਖਣਾ ਐਮੀਲੇਜ਼, ਐੜੇ ਨੂੰ ਦੁਲਾਂ, ਮੰਮੇ ਨੂੰ ਬਿਹਾਰੀ, ਲੱਲੇ ਨੂੰ ਲਾਂ ਤੇ ਫਿਰ ਜੱਜੇ ਨੂੰ ਜੱਜੇ ਵਰ ਬਿੰਦੀ ਆ ਗਈ, ਐਮੀਲੇਜ਼ ਹੈ, ਠੀਕ ਹੈ। ਅਤੇ ਉਸ ਦਾ ਕੰਮ ਸਟਾਰਚ ਨੂੰ ਗਲੂਕੋਜ਼ ਵਿੱਚ ਬਦਲਣਾ ਹੈ। ਬੱਚਿਓ ਇਹ ਬੜਾ ਮਹੱਤਵਪੂਰਨ ਸਵਾਲ ਹੈ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ। ਅੱਠਵਾਂ, ਮਨੁੱਖ ਵਿੱਚ ਪੋਸ਼ਣ ਦੇ ਪੰਜ ਪੜਾਵਾਂ ਦੇ ਨਾਂ ਲਿਖੋ। ਮਨੁੱਖ ਜਿਹੜੇ ਖਾਂਦਾ ਹੈ ਤੇ ਬੱਚਿਓ ਭੋਜਨ ਦੀ ਪਾਚਨ ਕਿਰਿਆ ਦੇ ਕੁਝ ਪੜਾਅ ਨੇ, ਇਹ ਪੰਜ ਪੜਾਅ ਨੇ ਮੁੱਖ ਤੌਰ ਤੇ, ਠੀਕ ਹੈ। ਸੋ ਮਨੁੱਖ ਵਿੱਚ ਪੋਸ਼ਣ ਦੇ ਪੰਜ ਪੜਾਅ ਹੇਠ ਲਿਖੇ ਮੁਤਾਬਕ ਹਨ। ਪਹਿਲਾ ਹੈ ਬੱਚਿਓ ਭੋਜਨ ਗ੍ਰਹਿਣ ਕਰਨਾ, ਮੂੰਹ ਵਿੱਚ ਪਾਉਣਾ, ਜਿਹਨੂੰ ਕਹਿੰਦੇ ਆ ਇੰਜੈਸ਼ਨ। ਕੋਈ ਵੀ ਖਾਣ ਯੋਗ ਚੀਜ਼ ਨੂੰ ਆਪਣੇ ਮੂੰਹ ਦੇ ਅੰਦਰ ਲੈਣਾ, ਠੀਕ ਹੈ, ਇੰਜੈਸ਼ਨ। ਫਿਰ ਹੈ ਪਾਚਨ, ਡਾਈਜੈਸ਼ਨ, ਹਜਮ ਹੋਣਾ ਉਹਦਾ। ਫਿਰ ਸੋਖਣਾ, ਫਿਰ ਉਹ ਜਿਹੜਾ ਪਚਿਆ ਹੋਇਆ ਭੋਜਨ ਸੋਖਿਆ ਜਾਂਦਾ ਹੈ। ਤੇ ਫਿਰ ਹੁੰਦਾ ਬੱਚਿਓ ਜਿਹਨੂੰ ਕਹਿੰਦੇ ਐਬਜ਼ੌਰਪਸ਼ਨ। ਫਿਰ ਹੈਗਾ ਸਵੈ ਅੰਗੀਕਰਨ, ਜਿਹਨੂੰ ਕਹਿੰਦੇ ਐਸੀਮੀਲੇਸ਼ਨ। ਸਵੈ ਅੰਗੀਕਰਨ ਮਤਲਬ ਕਿ ਫਿਰ ਬੱਚਿਓ ਸੋਖੇ ਹੋਏ ਭੋਜਨ ਨੂੰ ਫਿਰ ਖੂਨ ਦੇ ਰਾਹੀਂ ਸਰੀਰ ਦੇ ਵੱਖ-ਵੱਖ ਅੰਗਾਂ ਵਿੱਚ ਭੇਜਿਆ ਜਾਂਦਾ ਹੈ। ਤੇ ਫਿਰ ਨਿਕਾਸ, ਇਜੈਸ਼ਨ, ਭਾਵ ਜਿਹੜਾ ਮਲ ਮੂਤਰ ਜਿਹੜਾ ਹੈ ਉਹ ਗੁਦਾ ਰਾਹੀਂ ਉਹ ਸਾਡੇ ਤਿਆਗਿਆ ਜਾਂਦਾ ਹੈ, ਜੋ ਅਸੀਂ ਟੱਟੀ ਪਿਸ਼ਾਬ ਕਰਦੇ ਹਾਂ ਉਹ ਉੱਥੇ ਫਿਰ ਇਹਦਾ ਇੱਥੋਂ ਦੀ ਲੈ ਕੇ ਪੰਜ ਪੜਾਅ ਨੇ, ਖਾਣ ਤੋਂ ਲੈ ਕੇ ਮਲ ਮੂਤਰ ਤਿਆਗਣ ਤੱਕ, ਠੀਕ ਹੈ।
ਫਿਰ ਆ ਗਿਆ ਨੌਵਾਂ, ਮਨੁੱਖ ਵਿੱਚ ਪੋਸ਼ਣ ਦੇ ਹਰੇਕ ਪੜਾਅ ਬਾਰੇ ਸੰਖੇਪ ਵਿੱਚ ਲਿਖੋ। ਜਿਹੜੇ ਅਸੀਂ ਪੰਜ ਪੜਾਅ ਪੜ੍ਹੇ ਨੇ, ਹੁਣ ਬੱਚਿਓ ਅਸੀਂ ਉਹਦਾ ਵਿਸਥਾਰ ਕਰਦੇ ਹਾਂ। ਸੋ ਮਨੁੱਖ ਵਿੱਚ ਪੋਸ਼ਣ ਦੇ ਪੜਾਵਾਂ ਬਾਰੇ ਸੰਖੇਪ ਜਾਣਕਾਰੀ ਇਸ ਤਰ੍ਹਾਂ ਹੈ। ਪਹਿਲਾ, ਭੋਜਨ ਗ੍ਰਹਿਣ ਕਰਨਾ, ਇੰਜੈਸ਼ਨ। ਇਸ ਪੜਾਅ ਵਿੱਚ ਭੋਜਨ ਨੂੰ ਸਰੀਰ ਦੇ ਅੰਦਰ ਲਿਆ ਜਾਂਦਾ ਹੈ। ਠੋਸ ਭੋਜਨ ਨੂੰ ਚੱਬਣ ਵਿੱਚ ਦੰਦ ਮਦਦ ਕਰਦੇ ਹਨ। ਜਿਹੜਾ ਤਰਲ ਹੈਗਾ ਉਹ ਤੇ ਬਸ ਅਸੀਂ ਉੱਦਾਂ ਹੀ ਖਾ, ਉਹਦੇ ਨਿਗਾਹ ਲੈਂਦੇ ਹਾਂ, ਹਨਾ, ਪੀ ਲੈਂਦੇ ਹਾਂ, ਨਿਗਾਹ ਲੈਂਦੇ ਹਾਂ ਉੱਦਾਂ ਹੀ। ਜਦ ਦਹੀਂ ਵੀ ਚੱਬਣ ਦੀ ਲੋੜ ਨਹੀਂ ਪੈਂਦੀ, ਜੂਸ ਜਾਂ ਕੜਾਹ ਜਾਂ ਕੋਈ ਤਾਂ ਸੂਪ ਵਰਗੀ ਚੀਜ਼ ਉੱਦਾਂ ਹੀ ਪੀਤੀ ਜਾਂਦੀ ਹੈ। ਪਰ ਜਿੱਥੇ ਕੋਈ ਚੱਬਣ ਵਾਲੀ ਚੀਜ਼ ਹੈਗੀ ਹੈ, ਦਾਣੇ ਚੱਬਣੇ ਨੇ, ਛੱਲੀ ਚੱਬਣੀ ਹੈ, ਰੋਟੀ ਚੱਬਣੀ ਹੈ, ਉਹਨੂੰ ਫਿਰ ਦੰਦ ਮਦਦ ਕਰਦੇ ਨੇ, ਠੀਕ ਹੈ। ਫਿਰ ਆ ਗਿਆ ਪਾਚਨ, ਡਾਈਜੈਸ਼ਨ। ਇਸ ਪ੍ਰਕਿਰਿਆ ਦੌਰਾਨ ਗੁੰਝਲਦਾਰ ਪਦਾਰਥਾਂ ਨੂੰ ਸਰਲ ਪਦਾਰਥਾਂ ਵਿੱਚ ਤੋੜਿਆ ਜਾਂਦਾ ਹੈ। ਸਾਡੇ ਸਰੀਰ ਅੰਦਰ ਰਿਸਣ ਵਾਲੇ ਕੁਝ ਰਸਾਇਣ, ਜਿਨ੍ਹਾਂ ਨੂੰ ਐਂਜ਼ਾਈਮਸ ਕਿਹਾ ਜਾਂਦਾ ਹੈ, ਪਾਚਨ ਕਿਰਿਆ ਵਿੱਚ ਮਦਦ ਕਰਦੇ ਹਨ। ਸੋ ਸਾਡੇ ਸਰੀਰ 'ਚ ਬੱਚਿਓ ਕੁਛ ਨਾ ਕੁਛ ਇਹ ਰਸਾਇਣ ਨਿਕਲਦੇ ਨੇ, ਸਾਡਾ ਸਰੀਰ ਉਹ ਰਸਾਇਣ ਪੈਦਾ ਕਰਦਾ, ਜਿਹਨਾਂ ਨੂੰ ਕਿਹਾ ਜਾਂਦਾ ਐਂਜ਼ਾਈਮ। ਉਹ ਭੋਜਨ ਨੂੰ ਤੋੜਨ ਵਿੱਚ ਤੇ ਹਜਮ ਕਰਨ ਵਿੱਚ ਮਦਦ ਕਰਦੇ ਨੇ, ਠੀਕ ਹੈ। ਫਿਰ ਆ ਗਿਆ ਬੱਚੋ ਸੋਖਣ, ਜਿਹਨੂੰ ਕਹਿੰਦੇ ਐਬਜ਼ੌਰਪਸ਼ਨ। ਇਸ ਪੜਾਅ ਵਿੱਚ ਪਚੇ ਹੋਏ ਭੋਜਨ ਨੂੰ ਛੋਟੀ ਆਂਦਰ, ਜਿਹਨੂੰ ਕਿਹਾ ਜਾਂਦਾ ਸਮਾਲ ਇੰਟੈਸਟਾਈਨ, ਦੀਆਂ ਅੰਦਰਲੀਆਂ ਕੰਧਾਂ ਦੁਆਰਾ ਸੋਖਿਆ ਜਾਂਦਾ ਹੈ ਅਤੇ ਲਹੂ ਵਿੱਚ ਭੇਜਿਆ ਜਾਂਦਾ ਹੈ, ਠੀਕ ਹੈ। ਫਿਰ ਆ ਗਿਆ ਚੌਥਾ ਪੜਾਅ, ਸਵੈ ਅੰਗੀਕਰਨ, ਜਿਹਨੂੰ ਕਹਿੰਦੇ ਐਸੀਮੀਲੇਸ਼ਨ। ਇਸ ਪ੍ਰਕਿਰਿਆ ਦੌਰਾਨ ਸੋਖਿਆ ਹੋਇਆ ਭੋਜਨ ਸਰੀਰ ਦੇ ਵੱਖ-ਵੱਖ ਹਿੱਸਿਆਂ ਵੱਲੋਂ ਵਾਧੇ ਅਤੇ ਰੱਖ ਰਖਾਵ ਲਈ ਵਰਤਿਆ ਜਾਂਦਾ। ਖੂਨ ਰਾਹੀਂ ਜਾਂਦਾ ਹੈ ਤੇ ਫਿਰ ਸਰੀਰ ਦੇ ਵੱਖ-ਵੱਖ ਅੰਗ ਆਪਣੇ ਵਿਕਾਸ ਲਈ ਤੇ ਆਪਣੀ ਭੰਨ ਤੋੜ ਨੂੰ ਜਿਹੜੀ ਹੋ ਗਈ ਉਹਨੂੰ ਰਿਪੇਅਰ ਲਈ, ਮੁਰੰਮਤ ਲਈ, ਰੱਖ ਰਖਾਵ ਲਈ ਉਹਨੂੰ ਵਰਤਦੇ ਨੇ। ਤੇ ਇਹ ਕਿੱਦਾਂ ਜਾਂਦਾ ਹੈ? ਇਹ ਖੂਨ ਰਾਹੀਂ ਭੇਜਿਆ ਜਾਂਦਾ ਹੈ। ਫਿਰ ਆ ਗਿਆ ਬੱਚੋ ਨਿਕਾਸ, ਇਜੈਸਸ਼ਨ। ਇਸ ਪੜਾਅ ਵਿੱਚ ਅਣਪਚਿਆ ਭੋਜਨ ਭੋਜਨ ਨਲੀ, ਜਿਹਨੂੰ ਕਹਿੰਦੇ ਆ ਐਲੀਮੈਂਟਰੀ ਕੈਨਾਲ, ਠੀਕ ਹੈ, ਵਿੱਚੋਂ ਬਾਹਰ ਨਿਕਲ ਜਾਂਦਾ ਹੈ, ਜਿਹਨੂੰ ਅਸੀਂ ਕਹਿੰਦੇ ਆ ਟੱਟੀ, ਠੀਕ ਹੈ ਨਾ, ਜਾਂ ਅਸੀਂ ਕਹਿੰਦੇ ਆ ਸਟੂਲਸ ਕਹਿ ਦਿੰਦੇ ਆ ਇੰਗਲਿਸ਼ ਵਿੱਚ, ਜਾਂ ਫੀਸਿਸ ਕਹਿ ਦਿੰਦੇ ਆ, ਮਲ ਕਹਿ ਦਿੰਦੇ ਆ। ਇਸ ਪ੍ਰਕਿਰਿਆ ਨੂੰ ਮਲ ਨਿਕਾਸ ਕਹਿੰਦੇ ਹਨ। ਨਿਕਾ ਮਲ ਮੈਨੇ ਉਹੀਓ ਮੈਲ, ਟੱਟੀ, ਤੇ ਨਿਕਾਸ ਮੈਨੇ ਨਿਕਲਣਾ। ਸੋ ਮਲ ਨਿਕਾਸ ਮੈਨੇ ਟੱਟੀ ਦਾ ਨਿਕਲਣਾ, ਮਲ ਦਾ ਤਿਆਗਣਾ, ਮਲ ਦਾ ਨਿਕਾਸ ਕਹਿੰਦੇ ਹਨ। ਹੁਣ ਆ ਗਿਆ ਬੱਚੋ ਦਸਵਾਂ ਸਵਾਲ, ਤੇ ਅਗਲੀ ਸਲਾਈਡ 'ਚ ਇਹਦੀ ਤਸਵੀਰ ਵੀ ਦਿਖਾ ਦਾਂਗੇ ਤੁਹਾਨੂੰ ਤੁਹਾਡੀ ਕਿਤਾਬ 'ਚ ਲਈ ਹੋਈ, ਤਾਂ ਕਿ ਗੱਲ ਚੰਗੀ ਤਰ੍ਹਾਂ ਸਮਝ ਆ ਜਾਏ। ਮਨੁੱਖੀ ਪਾਚਨ ਪ੍ਰਣਾਲੀ, Human Digestive System ਜਿਹੜਾ ਹੈ, ਦੇ ਵੱਖ-ਵੱਖ ਭਾਗ ਲਿਖੋ। ਇਹ ਪੂਰਾ ਜੋ ਪ੍ਰਣਾਲੀ ਹੈ, ਇਹਦੇ ਵਿੱਚੋਂ ਕਿਹੜੇ-ਕਿਹੜੇ ਹਿੱਸੇ ਨੇ, ਕਿਹੜੇ-ਕਿਹੜੇ ਆਪਣਾ ਕੰਮ ਕਰਦੇ ਨੇ, ਕਿਹੜਾ ਯੋਗਦਾਨ ਪਾਉਂਦੇ ਨੇ। ਮਨੁੱਖੀ ਪਾਚਨ ਪ੍ਰਣਾਲੀ ਦੇ ਵੱਖ-ਵੱਖ ਭਾਗ ਹੇਠ ਲਿਖੇ ਮੁਤਾਬਕ ਹਨ। ਪਹਿਲਾ ਹੈ ਬੱਚੋ ਮੂੰਹ ਅਤੇ ਮੂੰਹ ਖੋੜ, ਮਤਲਬ ਜਬਾੜਾ। ਇੱਕ ਤੇ ਮੂੰਹ ਹੋ ਗਿਆ ਤੇ ਮੂੰਹ ਖੋੜ, ਮਾਊਥ ਐਂਡ ਬੱਕਲ ਕੈਵਿਟੀ, ਤੇ ਮੂੰਹ ਦਾ ਜਿਹੜੀ ਗੁਫਾ ਬਣੀ ਹੋਈ ਹੈ ਸਾਡੀ ਮੂੰਹ ਦੇ ਅੰਦਰ ਇੱਕ, ਠੀਕ ਹੈ ਨਾ, ਮਤਲਬ ਮਾਊਥ ਐਂਡ ਬੱਕਲ ਕੈਵਿਟੀ ਕਹਿੰਦੇ ਆ। ਫਿਰ ਆ ਗਿਆ ਬੱਚੋ ਦੂਜਾ ਦੰਦ। ਤੀਜਾ ਹੈਗਾ ਜੀਭ, ਜੋ ਖਾਣੇ ਨੂੰ ਹਿਲਾਉਂਦੀ ਹੈ ਤੇ ਜਿਹੜੀ ਲਾਰ ਹੈ ਉਹਦੇ ਨਾਲ ਮਿਕਸ ਕਰਦੀ ਹੈ, ਰਲਾਉਂਦੀ ਹੈ ਖਾਣੇ ਦੇ ਨਾਲ। ਫਿਰ ਆ ਗਿਆ ਬੱਚੋ ਅੰਨ ਨਲੀ, ਜੋ ਗਲੇ ਤੋਂ ਲੈ ਕੇ ਢਿੱਡ ਤੱਕ ਜਾਂਦੀ ਹੈ। ਫਿਰ ਆ ਗਿਆ ਮਿਹਦਾ, ਜਿਹਨੂੰ ਢਿੱਡ ਕਹਿੰਦੇ ਆ। ਫਿਰ ਨਲੀ ਤੋਂ ਨਾਲ ਅੱਗੇ ਢਿੱਡ ਜੁੜਿਆ ਹੋਇਆ ਹੈ। ਢਿੱਡ ਤੋਂ ਅੱਗੇ ਫਿਰ ਬੱਚੋ ਛੋਟੀ ਆਂਦਰ ਹੈਗੀ ਹੈ। ਕੁਛ ਕੁਛ ਜਿਹੜਾ ਪਚਣ ਪਚਣ ਦਾ ਕੰਮ ਇੱਥੇ ਹੋ ਜਾਂਦਾ ਹੈ ਸਟੋਮਕ ਦੇ ਵਿੱਚ, ਬਾਕੀ ਰਹਿੰਦਾ ਕੰਮ ਛੋਟੀ ਆਂਦਰ ਵਿੱਚ ਹੁੰਦਾ ਤੇ ਇਹਨੇ ਸੋਖਿਆ ਜਾਂਦਾ ਹੈ। ਫਿਰ ਆਉਂਦਾ ਬੱਚੋ ਵੱਡੀ ਆਂਦਰ ਵਿੱਚ ਅਣਪਚਿਆ ਭੋਜਨ ਜਾਂਦਾ ਹੈ, ਇਹ ਚੋਂ ਲੂਣ ਪਾਣੀ ਹੋਰ ਸੋਖਿਆ ਜਾਂਦਾ ਹੈ। ਤੇ ਫਿਰ ਵੱਡੀ ਆਂਦਰ ਦੇ ਜਿਹੜਾ ਅਖੀਰਲਾ ਸਿਰਾ ਹੁੰਦਾ ਉਹਨੂੰ ਰੈਕਟਮ ਕਹਿੰਦੇ, ਗੁਦਾ ਹੈ, ਉਹਦੇ ਰਾਹੀਂ ਮਲ ਤਿਆਗਿਆ ਜਾਂਦਾ ਹੈ। ਸੋ ਬੱਚੇ ਛੇ ਜਿਹੜੇ ਹੈਗੇ ਨੇ ਇਹ ਮਨੁੱਖੀ ਪਾਚਨ ਪ੍ਰਣਾਲੀ ਦੇ ਵੱਖ-ਵੱਖ ਅੰਗ ਨੇ। ਆਓ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਤੇ ਉਧਰੋਂ ਤੁਹਾਨੂੰ ਹੋਰ ਪਤਾ ਲੱਗ ਜਾਏਗਾ। ਸੋ ਬੱਚਿਓ ਇਹ ਹੈਗਾ ਮੂੰਹ ਤੇ ਇਹ ਹਿੱਸਾ ਜਿਹੜਾ ਹੈਗਾ ਇਹਨੂੰ ਕਹਿੰਦੇ ਮੂੰਹ ਖੋੜ, ਠੀਕ ਹੈ, ਮੂੰਹ ਖੋੜ ਹੈਗਾ। ਤੇ ਇਹ ਬੱਚਿਓ ਭੋਜਨ ਨਲੀ ਹੈਗੀ ਹੈ ਜਿਹਨੂੰ ਕਹਿੰਦੇ ਈਸੋਫੇਗਸ, ਠੀਕ ਹੈ। ਇਹ ਇੱਥੇ ਆ ਗਿਆ ਢਿੱਡ ਆ ਗਿਆ, ਮਿਹਦਾ ਆ ਗਿਆ, ਮਿਹਦਾ, ਠੀਕ ਹੈ, ਮਿਹਦਾ ਆ ਗਿਆ। ਤੇ ਫਿਰ ਬੱਚਿਓ ਇਹਦੇ ਵਿੱਚੋਂ ਦੇਖੋ ਛੋਟੀ ਆ ਰਹੀ ਇੱਥੇ, ਇਹ ਆ ਗਈ ਛੋਟੀ, ਇਹ ਜਿਹੜੀ ਕੁੰਡਲਦਾਰ ਬਣੀ ਹੋਈ ਨਾ, ਗੁੰਝਲ ਬਣੀ ਹੋਈ ਹੈ, ਗੁੰਝਲਾਂ, ਇਹ ਹੈਗੀ ਹੈ ਛੋਟੀ ਆਂਦਰ। ਇਹ ਦੇਖੋ ਇੱਥੇ ਲਿਖਿਆ ਛੋਟੀ ਆਂਦਰ। ਫਿਰ ਛੋਟੀ ਆਂਦਰ ਹੀ ਵੱਡੀ ਆਂਦਰ ਨਾਲ ਜੁੜੀ ਹੋਈ ਹੈ। ਇਹ ਵੱਡੀ ਆਂਦਰ ਇੱਦਾਂ ਹੈ, ਦੇਖੋ ਇਹ ਵੱਡੀ ਆਂਦਰ ਹੈ। ਇਹ ਜਿਹੜੇ ਕੋਲਨ ਲਿਖਿਆ ਨਾ ਕੋਲਨ, ਇਹ ਵਾਲਾ ਲੰਬੇ ਹਿੱਸੇ ਨੂੰ ਇਹ ਕੋਲਨ ਕਿਹਾ ਜਾਂਦਾ ਹੈ। ਤੇ ਜਿਹੜੀ ਲਾਲ ਗੂੜੇ ਲਾਲ ਰੰਗ ਦੀ ਚੌੜੀ ਹੈਗੀ ਹੈ, ਇਹ ਹੈਗੀ ਵੱਡੀ ਆਂਦਰ ਹੈ। ਤੇ ਬੱਚਿਓ ਇਹ ਹੈਗਾ ਰੈਕਟਮ, ਇੱਥੋਂ ਦੀ ਇਹ ਜਿਹੜਾ ਗੁਦੇ ਰਾਹੀਂ ਮਲ ਦੁਆਰ ਇੱਥੋਂ ਦੀ ਅਸੀਂ ਜਿਹੜਾ ਲੈਟਰਿਨ ਹੈਗੀ, ਟੱਟੀ ਹੈਗੀ, ਇੱਥੋਂ ਦੀ ਸਾਡੀ ਚਲੀ ਜਾਂਦੀ ਹੈ। ਸੋ ਇੱਥੋਂ ਬੱਚਿਓ ਖਾਣਾ ਖਾਧਾ, ਦੰਦਾਂ ਰਾਹੀਂ ਚੱਬਿਆ ਗਿਆ, ਜੀਭ ਰਾਹੀਂ ਰਲਾਇਆ ਗਿਆ, ਲਾਰ ਦੇ ਨਾਲ ਹਿਲਾਇਆ ਗਿਆ, ਅੰਦਰ ਗਿਆ, ਭੋਜਨ ਗਿਆ, ਇੱਥੇ ਤੱਕ ਢਿੱਡ ਵਿੱਚ ਪਹੁੰਚ ਗਿਆ। ਫਿਰ ਬੱਚਾ ਲੀਵਰ ਹੈਗਾ, ਜਿਗਰ ਹੈਗਾ ਦੇਖੋ, ਤੇ ਫਿਰ ਇਹ ਇਹ ਪੈਨਕ੍ਰੀਆਸ ਹੈਗਾ ਇੱਥੇ, ਜਿਹਨੂੰ ਅਸੀਂ ਕਹਿੰਦੇ ਹਾਂ ਲੁੱਬਾ ਕਹਿੰਦੇ ਹਾਂ। ਤੇ ਇਹ ਫਿਰ ਇੱਥੇ ਇੱਕ ਪਿੱਤਾ ਵੀ ਹੋਣਾ ਹੈ ਇੱਥੇ, ਹਾਂ ਪਿੱਤਾ ਹੈਗਾ ਦੇਖੋ, ਜਿਹਦੇ ਚੋਂ ਬਾਈਲ ਜੂਸ ਨਿਕਲਦਾ, ਪਿੱਤਾ ਰਸ ਨਿਕਲਦਾ ਜੋ ਚਰਬੀ ਨੂੰ ਘੋਲਣ ਦੇ ਕੰਮ ਆਉਂਦਾ। ਸੋ ਬੱਚਿਓ ਇੱਦਾਂ ਕਰਕੇ ਫਿਰ ਇਹ ਛੋਟੀ ਆਂਦਰ ਜਾਂਦਾ ਹੈ, ਛੋਟੀ ਆਂਦਰ ਚੋਂ ਵੱਡੀ ਆਂਦਰ ਜਾਂਦਾ ਹੈ, ਵੱਡੀ ਆਂਦਰ ਚੋਂ ਫਿਰ ਰੈਕਟਮ ਜਾ ਕੇ ਇਹ ਮਲ ਦੁਆਰ ਤੋਂ ਜਿਹੜਾ ਅਣਪਚਿਆ ਭੋਜਨ ਹੈ, ਜੋ ਮੈਲ ਹੈਗੀ ਹੈ, ਮਲ ਹੈਗਾ, ਉਹ ਬਾਹਰ ਨਿਕਲ ਜਾਂਦਾ ਹੈ। ਸੋ ਬੱਚਿਓ ਇਹ ਸੀ ਤੁਹਾਡੀ ਇਹ ਮਨੁੱਖੀ ਪਾਚਨ ਪ੍ਰਣਾਲੀ ਤਸਵੀਰ ਰਾਹੀਂ ਜੋ ਸਮਝੀ ਹੈ, ਤੇ ਪਿਛਲੀ ਸਲਾਈਡ ਵਿੱਚ ਜਿਹੜੇ ਸਾਰੇ ਇਹਦੇ ਭਾਗ ਤੁਹਾਨੂੰ ਡਿਟੇਲ ਵਿੱਚ ਵੇਰਵੇ ਨਾਲ ਸਮਝਾਏ ਨੇ। ਸੋ ਬੱਚਿਓ ਦੇਖਿਆ ਬੜਾ ਵਧੀਆ ਤਰੀਕਾ ਮੈਂ ਇਜਾਦ ਕੀਤਾ ਵੀ ਸੋਚੋ ਤੇ ਉੱਤਰ ਦਿਓ ਦੇ ਰਾਹੀਂ, ਪ੍ਰਸ਼ਨਾਂ ਉੱਤਰਾਂ ਦੇ ਰਾਹੀਂ ਤੁਹਾਨੂੰ ਸਾਰਾ ਜਿਹੜਾ ਸਬਕ ਹੈਗਾ, ਅਧਿਆਇ ਹੈਗਾ, ਉਹਦੀ ਮਲਕੀ ਸਮਝੋ ਪੜ੍ਹਨ ਪੜ੍ਹਾਉਣ ਦਾ ਕੰਮ, ਸਮਝਣ ਦਾ ਕੰਮ ਤੁਹਾਡਾ ਬੜਾ ਸੌਖਾ ਹੋ ਜਾਏਗਾ। ਸੋ ਇਹ ਸੀ ਪਿਆਰੇ ਵਿਦਿਆਰਥੀਓ ਇਸ ਲੜੀ ਦੇ ਪਹਿਲੇ ਦਸ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।